ਆਓ ਜੀ, ਅੱਜ ਆਪਾਂ ਕਰਤਾ ਪੁਰਖ ਨੂੰ ਸਮਝਦੇ ਹਨ ਕਿ ਇਸ ਦੇ ਅਰਥ ਕੀ ਹਨ। ਜਿਹੜਾ ਕਰਤਾ ਪੁਰਖ ਹੈ ਜੀ, ਇਸ ਵਿੱਚ ਜਿਹੜਾ ਇਹ ਔਂਕੜ ਆਇਆ ਹੈ, ਇਹ ਬਹੁਤ ਹੀ ਜ਼ਰੂਰੀ ਹੈ ਜੀ। ਜਦੋਂ ਵੀ Gurbani ਵਿੱਚ ਕਿਤੇ ਔਂਕੜ ਆਵੇ, ਜਿਵੇਂ ਸਤਨਾਮ ਥੱਲੇ ਸੀਗਾ, ਕਰਤਾ ਪੁਰਖ ਆ ਗਿਆ ਜੀ, ਇਹ ਇੱਕ ਵਚਨ ਨੂੰ ਦਰਸਾਉਂਦਾ ਹੈ। ਇੱਕ ਵਚਨ ਭਾਵ ਇਹਦੇ ਵਰਗਾ ਦੂਸਰਾ ਕੋਈ ਨਹੀਂ ਹੈ ਜੀ। ਇੱਕ ਤੋਂ ਭਾਵ ਹੈ ਕਿ ਇੱਕੋ ਇੱਕ ਪੁਰਖ ਹੈ ਜਿਹੜਾ ਕਰਤਾ ਹੈ, ਕਰਨ ਵਾਲਾ ਹੈ। ਇਹ ਜਿਹੜਾ ਪੁਰਖ ਹੈ, ਇਹ ਇੱਕੋ ਇੱਕ ਹੈ ਜਿਹੜਾ ਕਰਨ ਵਾਲਾ ਹੈ, ਹੋਰ ਕੋਈ ਨਹੀਂ ਹੈ ਜੀ। ਅਤੇ ਇੱਕੋ ਇੱਕ ਪੁਰਸ਼ ਹੈ ਇਸ ਦੁਨੀਆ ਵਿੱਚ, ਅਤੇ ਇਹਦਾ ਵੀ ਆਪਾਂ ਨੂੰ ਰੀਜ਼ਨ ਪਤਾ ਚੱਲੇਗਾ ਜੀ ਵੀ ਕਾਹਤੋਂ, ਕਿਉਂਕਿ ਹੋਰ ਸਗਲੀ ਨਾਰ ਸਬਾਇਆ, ਬਾਕੀ ਸਭ ਇਸ ਦੁਨੀਆ 'ਚ ਜੋ ਹਨ ਉਹ ਨਾਰੀਆਂ ਹਨ ਜੀ, ਇਸ ਦੁਨੀਆ ਵਿੱਚ ਸਾਰੀਆਂ ਇਸਤਰੀਆਂ ਹਨ ਜੀ। ਅਤੇ ਆਓ ਸਮਝਦੇ ਹਾਂ ਇਸ ਦੇ ਅਰਥ। ਕਰਤੇ ਦਾ ਅਰਥ ਹੈ ਜੀ ਕਰਨ ਵਾਲਾ, ਜਿਵੇਂ ਉੱਪਰ ਦੱਸਿਆ ਸੀ ਪਹਿਲਾਂ ਕਿ ਉਸ ਪ੍ਰਭੂ ਪਰਮਾਤਮਾ ਦੇ ਕੰਮ ਹੀ ਉਸ ਦੀ ਪਹਿਚਾਣ ਹਨ। ਉਹ ਬਖਸ਼ਣਹਾਰ ਹੈ, ਉਹ ਦਾਤਾਰ ਹੈ, ਉਹ ਹੁਕਮੀ ਹੈ, ਇਸ ਲਈ ਉਹ ਕਰਤਾ ਹੈ ਜੀ। ਪੁਰਖ ਦਾ ਅਰਥ ਹੁੰਦਾ ਹੈ ਜੀ ਪੁਰਸ਼, ਇੱਕ ਮਰਦ, ਇੱਕ ਆਤਮਾ, ਇੱਕ ਨਰ। ਅਤੇ ਇਸ ਲਈ ਕਰਤਾ ਪੁਰਖ ਦੇ ਅਰਥ ਨਿਕਲਦੇ ਹਨ ਜੀ ਉਹ ਪ੍ਰਭੂ ਪਰਮਾਤਮਾ ਜਿਹੜਾ ਇੱਕ ਓੰਕਾਰ ਹੈ, ਜਿਸ ਤੋਂ ਇਹ ਸਾਰਾ ਸੰਸਾਰ ਬਣਿਆ ਹੈ ਜੀ, ਜੋ ਜ਼ਰੇ ਜ਼ਰੇ ਵਿੱਚ ਹੈ, ਜੋ ਰੋਮ ਰੋਮ ਵਿੱਚ ਹੈ, ਉਹ ਆਤਮਾ ਰੂਪੀ, ਉਹ ਆਤਮਾ ਰੂਪੀ ਮਰਦ ਹੀ ਇਸ ਦੁਨੀਆ ਨੂੰ ਚਲਾ ਰਿਹਾ ਹੈ ਜੀ।